ਪਵਿੱਤਰ ਦਿਹਾੜੇ ਤੇ, ਵਿਸਾਖੀ ਤੇ ਪੂਰੇ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ, ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਉਹਦੇ ਨਾਲ ਦੀ ਨਾਲ ਜਿਹੜਾ ਕੱਲ੍ਹ ਇੱਕ ਪੱਟੀ 'ਚ ਇਨਸੀਡੈਂਟ ਹੋਇਆ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਮੌਜੂਦਾ ਕੈਬਨਿਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਔਰ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਆ, ਇੱਕ ਸਮਾਜ ਦੇ ਪ੍ਰਤੀ ਬੜੇ ਅਪਮਾਨਿਤ ਸ਼ਬਦਾਂ ਦਾ ਉਹਨਾਂ ਨੇ ਵਰਤੋਂ ਕੀਤੀ ਆ। ਔਰ ਅੱਜ ਦੇ ਦਿਨ ਹੀ ਜੇ ਗੁਰੂ ਸਾਹਿਬਾਨਾਂ ਨੇ ਜੇ ਖਾਲਸਾ ਪੰਥ ਸਾਜਿਆ ਤੇ ਉਦੋਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਜਿਹੜਾ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਇੱਕ ਅੰਮ੍ਰਿਤ ਛਕਾ ਕੇ ਕੌਮ ਨੂੰ, ਸਿੱਖ ਕੌਮ ਨੂੰ ਇੱਕ ਨਵੀਂ ਲੀਹ ਦਿੱਤੀ ਸੀ। ਸੋ ਅੱਜ ਸਾਰਾ ਹੀ ਮੈਂ ਸਮਝਦਾ ਵੀ ਪੰਥ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀਆਂ ਸੰਗਤਾਂ ਇਸ ਚੀਜ਼ ਦੀ ਕੋੜ ਨਿੰਦਿਆ ਕਰਦੀ ਆ, ਕਰੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੀ ਵੀ ਇਹ ਜਿਹੜੀ ਬਿਆਨਬਾਜ਼ੀ ਉਹਨਾਂ ਨੇ ਕੀਤੀ ਆ ਮੈਂਬਰ ਪਾਰਲੀਮੈਂਟ ਦੀ ਉਮੀਦਵਾਰ ਦੇ ਵਜੋਂ। ਸੋ ਜੇ ਇਹੋ ਜਿਹੇ ਬੰਦੇ ਅੱਗੇ ਆਉਣਗੇ ਤੇ ਸਮਾਜ ਦਾ ਕਿੱਧਰ ਨੂੰ ਇਹ ਬਟਵਾਰਾ ਕਰਨ ਦੀ ਜਿਹੜੀ ਉਹਨਾਂ ਦੀ ਮਨਸ਼ਾ ਆ, ਉਹ ਸਾਹਮਣੇ ਨਜ਼ਰ ਆਉਂਦੀ ਆ। ਸੋ ਮੈਂ ਇਹਨਾਂ ਜਿਹੜੀ ਕੀਤੀਆਂ ਟਿੱਪਣੀਆਂ ਦਾ ਕੜੇ ਸ਼ਬਦਾਂ 'ਚ ਇਹਨਾਂ ਦੀ ਨਿੰਦਿਆ ਕਰਦਾ। ਪਵਿੱਤਰ ਦਿਹਾੜੇ ਤੇ, ਵਿਸਾਖੀ ਤੇ ਪੂਰੇ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ, ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਉਹਦੇ ਨਾਲ ਦੀ ਨਾਲ ਜਿਹੜਾ ਕੱਲ੍ਹ ਇੱਕ ਪੱਟੀ 'ਚ ਇਨਸੀਡੈਂਟ ਹੋਇਆ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਮੌਜੂਦਾ ਕੈਬਨਿਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਔਰ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਆ, ਇੱਕ ਸਮਾਜ ਦੇ ਪ੍ਰਤੀ ਬੜੇ ਅਪਮਾਨਿਤ ਸ਼ਬਦਾਂ ਦਾ ਉਹਨਾਂ ਨੇ ਵਰਤੋਂ ਕੀਤੀ ਆ। ਔਰ ਅੱਜ ਦੇ ਦਿਨ ਹੀ ਜੇ ਗੁਰੂ ਸਾਹਿਬਾਨਾਂ ਨੇ ਜੇ ਖਾਲਸਾ ਪੰਥ ਸਾਜਿਆ ਤੇ ਉਦੋਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਜਿਹੜਾ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਇੱਕ ਅੰਮ੍ਰਿਤ ਛਕਾ ਕੇ ਕੌਮ ਨੂੰ, ਸਿੱਖ ਕੌਮ ਨੂੰ ਇੱਕ ਨਵੀਂ ਲੀਹ ਦਿੱਤੀ ਸੀ। ਸੋ ਅੱਜ ਸਾਰਾ ਹੀ ਮੈਂ ਸਮਝਦਾ ਵੀ ਪੰਥ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀਆਂ ਸੰਗਤਾਂ ਇਸ ਚੀਜ਼ ਦੀ ਕੋੜ ਨਿੰਦਿਆ ਕਰਦੀ ਆ, ਕਰੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੀ ਵੀ ਇਹ ਜਿਹੜੀ ਬਿਆਨਬਾਜ਼ੀ ਉਹਨਾਂ ਨੇ ਕੀਤੀ ਆ ਮੈਂਬਰ ਪਾਰਲੀਮੈਂਟ ਦੀ ਉਮੀਦਵਾਰ ਦੇ ਵਜੋਂ। ਸੋ ਜੇ ਇਹੋ ਜਿਹੇ ਬੰਦੇ ਅੱਗੇ ਆਉਣਗੇ ਤੇ ਸਮਾਜ ਦਾ ਕਿੱਧਰ ਨੂੰ ਇਹ ਬਟਵਾਰਾ ਕਰਨ ਦੀ ਜਿਹੜੀ ਉਹਨਾਂ ਦੀ ਮਨਸ਼ਾ ਆ, ਉਹ ਸਾਹਮਣੇ ਨਜ਼ਰ ਆਉਂਦੀ ਆ। ਸੋ ਮੈਂ ਇਹਨਾਂ ਜਿਹੜੀ ਕੀਤੀਆਂ ਟਿੱਪਣੀਆਂ ਦਾ ਕੜੇ ਸ਼ਬਦਾਂ 'ਚ ਇਹਨਾਂ ਦੀ ਨਿੰਦਿਆ ਕਰਦਾ।
Subscribe to One India channel and never miss an update.